ਨੇੜੇ ਆਈ ਜੰਜ ਤੇ ਬਿੰਨੋ ਕੁੜੀ ਦੇ ਕੰਨ ਵਾਲੀ ਗੱਲ ਨੂਰਮਹਿਲ ਵਿੱਚ ਹੁਣ ਹੋਵੇਗੀ, ਕਿਉਂਕਿ ਨਗਰ ਕੌਂਸਲ ਚੋਣਾਂ ਆਉਣ ਵਾਲੇ 1-2 ਮਹੀਨਿਆਂ ਵਿੱਚ ਐਲਾਨ ਹੋਣਾ, ਇਹ ਸੰਭਾਵਨਾ ਬਣੀ ਹੋਈ ਹੈ। ਜਿਵੇਂ ਕਿ ਪਹਿਲਾਂ ਵੀ ਪਿਛਲੇ ਐਪੀਸੋਡ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਆਪਾਂ ਹੁਣ ਤੱਕ ਕਈ ਵਾਰ ਗੱਲ ਕਰ ਚੁੱਕੇ ਹਾਂ ਕਿ ਨੂਰਮਹਿਲ ਦਾ ਜਿਹੜਾ ਸੀਵਰੇਜ ਹੈ, ਥਾਂ ਥਾਂ ਤੋਂ ਲੀਕੇਜ ਹੈ। ਭਾਵੇਂ ਕਿ ਸੱਤਾ ਧਿਰ ਵੱਲੋਂ ਪਿਛਲੇ ਸਮੇਂ 'ਚ ਸਕਿੰਗ ਮਸ਼ੀਨਾਂ ਲਾ ਕੇ ਇਹਦੀ ਸਫਾਈ ਕੀਤੀ ਗਈ, ਪਰ ਜਿੰਨਾ ਚਿਰ ਸੀਵਰੇਜ ਦੀ ਮੇਨ ਜਿਹੜੀ ਰਾਈਜ਼ਿੰਗ ਮੇਨ ਜਿਹੜਾ ਨਿਕਾਸੀ ਪਾਈਪ ਪੈ ਕੇ ਪੂਰਾ ਪਾਣੀ ਨਹੀਂ ਨਿਕਲਦਾ, ਓਨਾ ਚਿਰ ਸੀਵਰੇਜ ਜਿਹੜਾ ਆ ਉਹ ਓਵਰਫਲੋ ਹੋਣੋਂ ਨਹੀਂ ਹਟਣਾ। ਪਰ ਇੰਦਰਜੀਤ ਕੌਰ ਮਾਨ ਨੇ ਅੱਜ ਫੇਰ ਨੂਰਮਹਿਲ ਦੇ ਵਿੱਚ ਇਹ ਐਲਾਨ ਕੀਤਾ ਹੈ ਕਿ ਮੇਨ ਸੀਵਰੇਜ ਪੈਣ ਦਾ ਜਿਹੜਾ ਟੈਂਡਰ ਖੁੱਲ੍ਹ ਗਿਆ ਤੇ 2 ਮਹੀਨਿਆਂ ਦੇ ਵਿੱਚ ਇਹ ਕੰਮ ਮੁਕੰਮਲ ਹੋਣ ਤੇ ਜਾ ਰਿਹਾ ਹੈ। ਹੋਰ ਵੀ ਉਹਨਾਂ ਨੇ ਇਸ ਮੌਕੇ ਤੇ ਕਈ ਐਲਾਨ ਕੀਤੇ ਆ ਤੇ ਆਓ ਅੱਜ ਨੂਰਮਹਿਲ ਨੂੰ ਲੈ ਕੇ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਦੋਸਤੋ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਜਿਵੇਂ ਹਲਕਾ ਨਕੋਦਰ ਅਧੀਨ ਨਗਰ ਕੌਂਸਲ ਨੂਰਮਹਿਲ ਅਤੇ ਨਗਰ ਕੌਂਸਲ ਨਕੋਦਰ ਦੀਆਂ ਕਰੀਬ ਫਰਵਰੀ ਮਾਰਚ ਦੌਰਾਨ ਚੋਣਾਂ ਹੋਣ ਦੀ ਸੰਭਾਵਨਾ ਹੈ। ਚੋਣ ਪ੍ਰਕਿਰਿਆ ਜਿਹੜੀ ਆ ਉਹ ਇਹਨਾਂ ਚੋਣਾਂ ਨੂੰ ਲੈ ਕੇ ਬੜੀ, ਇਹ ਕਹਿ ਸਕਦੇ ਹਾਂ ਵੀ ਤੇਜ਼ੀ ਤੇ ਚੱਲ ਰਹੀ ਹੈ। ਉੱਥੇ ਹੀ ਸੱਤਾ ਧਿਰ ਵੱਲੋਂ ਇਹਨਾਂ ਦੋਵੇਂ ਸ਼ਹਿਰਾਂ ਦੀਆਂ ਮੁੱਖ ਸਮੱਸਿਆਵਾਂ ਨੂੰ ਹੱਲ ਕਰਨ ਲਈ ਜਿਹੜਾ ਆ ਉਹ ਅੱਡੀ ਚੋਟੀ ਦਾ ਐਮਐਲਏ ਵੱਲੋਂ ਜ਼ੋਰ ਲਗਾਇਆ ਤੇ ਇਸ ਨੂੰ ਲੈ ਕੇ ਇਹ ਕਿੰਨੇ ਕੁ ਕੰਮ ਉਦੋਂ ਤੱਕ ਮੁਕੰਮਲ ਹੋ ਜਾਣਗੇ, ਉਦੋਂ ਗੱਲ ਕਰਾਂਗੇ। ਅੱਜ ਨੂਰਮਹਿਲ ਦੇ ਵਿੱਚ 58 ਪਰਿਵਾਰਾਂ ਨੂੰ, ਜਿਨ੍ਹਾਂ ਦੇ ਕੱਚੇ ਮਕਾਨ ਨੇ ਔਰ ਉਹ ਪਰਿਵਾਰ ਜਿਹੜੇ ਆਪਣੇ ਮਕਾਨਾਂ ਨੂੰ ਨਹੀਂ ਬਣਾ ਸਕਦੇ ਜ਼ਿਆਦਾ ਗਰੀਬ ਹੋਣ ਕਰਕੇ, ਸਰਕਾਰ ਵੱਲੋਂ ਇਹ ਜਿਹੜੀ ਆਵਾਸ ਯੋਜਨਾ ਤਹਿਤ ਇਹਨਾਂ 58 ਪਰਿਵਾਰਾਂ ਨੂੰ ਅੱਜ ਇਹ ਸਕੀਮ ਦੇ ਜਿਹੜੇ ਫਾਰਮ ਆ ਉਹ ਤਕਸੀਮ ਕਰਨ ਲਈ ਇੱਥੇ ਨਗਰ ਕੌਂਸਲ ਦਫ਼ਤਰ ਨੂਰਮਹਿਲ ਦੇ ਵਿੱਚ ਬੀਬੀ ਇੰਦਰਜੀਤ ਕੌਰ ਮਾਨ ਆਏ ਹੋਏ ਸੀ। ਉਹਨਾਂ ਨੇ ਇੱਥੇ ਜਿਵੇਂ ਸਫਾਈ ਕਰਮਚਾਰੀਆਂ ਸੰਬੰਧਿਤ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਇੱਥੇ ਸਫਾਈ ਨਾਲ ਸੰਬੰਧਿਤ ਜਿੰਨੇ ਵੀ ਸਾਧਨ ਆ ਉਹਨਾਂ ਨੂੰ ਲੈ ਕੇ ਇਸ਼ਾਰਾ ਕੀਤਾ ਕਿ ਇਹਨਾਂ ਦੀ ਰਿਪੇਅਰ ਸਮੇਂ ਸਿਰ ਕਿਉਂ ਨਹੀਂ ਕਰਾਉਂਦੇ। ਸ਼ਹਿਰ ਦੇ ਵਿੱਚ ਜਿਵੇਂ ਸ਼ਹਿਰ ਦੇ ਤੁਸੀਂ ਬਾਹਰਲੇ ਆਊਟਰ ਏਰੀਏ ਵਿੱਚ ਦੇਖੋਗੇ ਤਾਂ ਸ਼ਹਿਰ ਦੇ ਵਿੱਚੋਂ ਕਚਰਾ ਲਿਆ ਕੇ ਬੜੇ ਬੜੇ ਢੇਰ ਜਿਹੜੇ ਲੱਗੇ ਦਿਖਾਈ ਜਾਂਦੇ ਆ, ਉਹ ਮੂੰਹ ਚਿੜਾਉਂਦੇ ਆ ਗੰਦਗੀ ਦੇ ਢੇਰ। ਉੱਥੇ ਹੀ ਸ਼ਹਿਰ ਦੇ ਅੰਦਰ ਵੀ ਸਫਾਈ ਦਾ ਮੰਦਾ ਹਾਲ ਹੈ। ਹੁਣ ਤੱਕ ਕਈ ਮੀਟਿੰਗਾਂ ਦੇ ਵਿੱਚ ਐਮਐਲਏ ਵੱਲੋਂ ਇਸ ਦਫ਼ਤਰ ਦੇ ਸਫਾਈ ਕਰਮਚਾਰੀਆਂ ਨੂੰ, ਸੰਬੰਧਿਤ ਅਮਲੇ ਫੈਲੇ ਨੂੰ ਸਖਤ ਹਦਾਇਤਾਂ ਕੀਤੀਆਂ ਜਾ ਚੁੱਕੀਆਂ। ਤਿੰਨ ਕੌਂਸਲਾਂ ਪੈਂਦੀਆਂ ਇਸ ਸ਼ਹਿਰ ਦੇ ਵਿੱਚ, ਤਿੰਨਾਂ ਦਾ ਇੱਕੋ ਹੀ ਅਫਸਰ। ਇਸ ਅਫਸਰ ਦੀ ਚੰਗੀ ਕਾਰਗੁਜ਼ਾਰੀ ਨੂੰ ਲੈ ਕੇ ਇੱਕ ਦਫ਼ਤਰ, ਦੋ ਦਫ਼ਤਰ, ਤਿੰਨ ਦਫ਼ਤਰਾਂ ਦੇ ਵਿੱਚ ਕਾਰ ਸਾਧਕ ਰਣਧੀਰ ਸਿੰਘ ਨੂੰ ਲਗਾਇਆ ਗਿਆ। ਇਸ ਦੇ ਬਾਵਜੂਦ ਵੀ ਜਿਹੜੀ ਸਫਾਈ ਆ ਉਹਦਾ ਮੰਦਾ ਹਾਲ ਹੈ ਤੇ ਹਾਲ ਮੰਦਾ ਬਿਲਗੇ ਦੇ ਵਿੱਚ ਵੀ ਨਜ਼ਰ ਆਉਂਦਾ। ਤੇ ਨਕੋਦਰ ਦੇ ਵਿੱਚ ਤਾਂ ਕਹਿ ਸਕਦੇ ਹਾਂ ਵੀ ਕਾਂਗਰਸ ਨਾਲ ਸੰਬੰਧਿਤ ਕਮੇਟੀ ਆ, ਨੂਰਮਹਿਲ ਵਿੱਚ ਵੀ ਕਾਂਗਰਸ ਨਾਲ ਸੰਬੰਧਿਤ ਕਮੇਟੀ ਹੈ। ਤੇ ਕਾਂਗਰਸ ਨਾਲ ਸੰਬੰਧਿਤ ਕਮੇਟੀ ਚਾਹੁੰਦੀ ਹੈ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਬਣ ਜਾਵੇ ਤਾਂ ਫਿਰ ਅਸੀਂ ਕੰਮ ਕਰਾਂਗੇ ਜ਼ੋਰਾਂ ਤੇ। ਦੋਸਤੋ, ਜ਼ੋਰਾਂ ਤੇ ਕੰਮ ਹੁਣ ਨਹੀਂ ਹੋਇਆ ਤੇ ਗਾਂਹ ਕਿੰਨਾ ਕੁ ਹੋਣਾ ਇਹ ਸਮਾਂ ਦੱਸੇਗਾ। ਪਰ ਜਿਵੇਂ ਸੀਵਰੇਜ ਦੇ ਹਾਲਾਤ ਨੂਰਮਹਿਲ ਦੇ ਵਿੱਚ ਬਣੇ ਆ, ਪਹਿਲਾਂ ਵੀ ਕਾਂਗਰਸ ਦੀ ਸਰਕਾਰ ਰਹਿ ਚੁੱਕੀ ਹੈ। ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ 2022 ਵਿੱਚ ਆਈ ਆ, 17 ਤੋਂ 22 ਤੱਕ ਕਾਂਗਰਸ ਦੀ ਸਰਕਾਰ ਸੀ। ਅਕਾਲੀ ਦਲ ਦੀ ਸਰਕਾਰ ਸਮੇਂ ਇਹ ਪਿਆ ਸੀਵਰੇਜ, ਜਿਹੜਾ ਸੀਵਰੇਜ ਅਜੇ ਤੱਕ ਸ਼ਹਿਰ ਦੇ ਵਿੱਚ ਥਾਂ ਥਾਂ ਓਵਰਫਲੋ ਹੋਇਆ, ਉਸ ਸੀਵਰੇਜ ਨੂੰ ਕਾਂਗਰਸ ਵੀ ਨਹੀਂ ਹੱਲ ਕਰ ਸਕੀ। ਹੁਣ ਵਾਰੀ ਆਮ ਆਦਮੀ ਪਾਰਟੀ ਦੀ ਸੀ। ਆਮ ਆਦਮੀ ਪਾਰਟੀ ਵੱਲੋਂ ਜਿਵੇਂ ਇਹਦਾ ਹੱਲ ਗਲਾਡਾ ਦੇ ਐਕਸੀਅਨ ਐਸਡੀਓ ਨੂੰ ਬਾਰ-ਬਾਰ ਐਮਐਲਏ ਵੱਲੋਂ ਬੁਲਾ ਕੇ, ਭਾਵੇਂ ਕਿ ਹੁਣ ਤੱਕ ਡੀਸੀ ਦੀ ਵੀ ਇੱਕ ਵਿਜ਼ਿਟ ਹੋ ਚੁੱਕੀ ਹੈ, ਉਹਨਾਂ ਨੇ ਹੱਲ ਲੱਭਿਆ ਕਿ ਜਿੰਨਾ ਚਿਰ ਇਸ ਸੀਵਰੇਜ ਦੀ ਮੇਨ ਰਾਈਜ਼ਿੰਗ ਜਿਹੜੀ ਲਾਈਨ ਆ, ਪਾਈਪਲਾਈਨ, ਉਹ ਅੱਗੇ ਨਹੀਂ ਪੈਂਦੀ, ਇਹਦਾ ਪਾਣੀ ਅੱਗੇ ਚੱਕ ਕੇ ਨਹੀਂ ਸੁੱਟਿਆ ਜਾਂਦਾ, ਓਨਾ ਚਿਰ ਇਸ ਦਾ ਕੋਈ ਹੱਲ ਨਹੀਂ। ਜਦੋਂ ਕਿ ਨੂਰਮਹਿਲ ਸ਼ਹਿਰ ਦੇ ਆਲੇ ਦੁਆਲੇ ਛੱਪੜ ਤੁਸੀਂ ਦੇਖੇ ਹੋਣੇ ਆ, ਨੱਕੋ ਨੱਕ ਭਰੇ ਆ, ਨਿੱਜੀ ਜਾਇਦਾਦਾਂ ਦੇ ਵਿੱਚ ਇਹ ਪਾਣੀ ਖੜਾ। ਤੇ ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਮੇਨ ਰਾਈਜ਼ਿੰਗ ਦਾ ਕੰਮ ਜਿਹੜਾ ਆ ਉਹ ਸ਼ੁਰੂ ਹੋਣ ਲਈ 15 ਕੁ ਦਿਨਾਂ ਤੱਕ ਇਹ ਕੰਮ ਸ਼ੁਰੂ ਹੋਣ ਦਾ ਵਾਅਦਾ ਕੀਤਾ ਹੈ ਅੱਜ ਨੂਰਮਹਿਲ ਸ਼ਹਿਰ ਦੇ ਵਾਸੀਆਂ ਨਾਲ ਐਮਐਲਏ ਨੇ। ਤੇ ਉੱਥੇ ਹੀ ਉਨੀ ਬਿਜਲੀ ਨੂੰ ਲੈ ਕੇ ਇੱਥੇ ਕੋਈ ਰੈਨੋਵੇਸ਼ਨ ਹੋਣ ਵਾਲੀ, ਉੱਥੇ ਹੀ ਨਗਰ ਕੌਂਸਲ ਦੇ ਨਾਲ ਸੰਬੰਧਿਤ ਜਿਹੜੇ ਕੰਮ ਵਿਕਾਸ ਦੇ ਆ ਉਹਨਾਂ ਨੂੰ ਲੈ ਕੇ ਵੀ ਕਾਰਜ ਸਾਧਕ ਅਫਸਰ ਰਣਧੀਰ ਸਿੰਘ ਨੂੰ ਸਖਤ ਹਦਾਇਤਾਂ ਕੀਤੀਆਂ। ਦਿਨ ਸਖਤ ਹਦਾਇਤਾਂ ਕਰਨ ਦੇ ਚੱਲਦੇ ਆ, ਕਹਿ ਸਕਦੇ ਸੱਤਾ ਧਿਰ ਵੱਲੋਂ ਹੁਣ ਸਖਤ ਹਦਾਇਤਾਂ ਹੀ ਕੀਤੀਆਂ ਜਾ ਸਕਦੀਆਂ। ਕਿੰਨਾ ਕੁ ਇਹ ਜਿਹੜੇ ਅਫਸਰ ਆ ਕੰਮ ਨਿਬੇੜ ਲੈਣਗੇ, ਇਹ ਆਪਾਂ ਨੂੰ ਪਤਾ ਲੱਗ ਜਾਣਾ ਅਗਲੇ ਫਰਵਰੀ ਤੱਕ। ਅਸੀਂ ਤੁਹਾਨੂੰ ਜ਼ਰੂਰ ਨਾਲੋਂ ਨਾਲ ਇਹ ਦੱਸਦੇ ਰਹਾਂਗੇ ਕਿ ਨੂਰਮਹਿਲ ਵਿੱਚ ਜਾਂ ਨਕੋਦਰ ਵਿੱਚ ਜਿੰਨੇ ਵੀ ਕੰਮ ਸਹੇੜੇ ਆ, ਉਹ ਕੰਮ ਕੀ ਮੁਕੰਮਲ ਹੋ ਗਏ ਜਾਂ ਅੱਧ ਅਧੂਰੇ ਆ। ਇਹਦੇ ਬਾਰੇ ਵੀ ਚਰਚਾ ਕਰਾਂਗੇ ਕਿ ਕਿਹੜੇ ਕੰਮ ਅੱਧ ਅਧੂਰੇ ਰਹਿ ਗਏ ਨੇ। ਤੇ ਦੋਸਤੋ, ਇਹ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਜਿਵੇਂ ਅੱਜ ਆਪਾਂ ਨੂਰਮਹਿਲ ਨੂੰ ਲੈ ਕੇ ਇਹ ਚਰਚਾ ਕੀਤੀ ਹੈ, ਇੱਕ ਪਾਸੇ ਨੂਰਮਹਿਲ ਦੇ ਵਿੱਚ ਸੀਵਰੇਜ ਦਾ ਮੁੱਦਾ, ਅੱਜ ਸਕੂਲ ਦੀ ਬਿਲਡਿੰਗ ਨੂੰ ਲੈ ਕੇ ਐਮਐਲਏ ਇੰਦਰਜੀਤ ਕੌਰ ਮਾਨ ਨੇ ਕੋਈ ਗੱਲ ਨਹੀਂ ਕੀਤੀ। ਹੋ ਸਕਦਾ ਮੌਕੇ ਤੇ ਕਿਸੇ ਪੱਤਰਕਾਰ ਨੇ ਵੀ ਇਹ ਸਵਾਲ ਨਹੀਂ ਉਠਾਇਆ ਕਿ ਕੀ ਇਸ ਦੌਰਾਨ ਸਕੂਲ ਵੀ ਜਿਹੜਾ ਆ ਉਹ ਉਹਦੀ ਬਿਲਡਿੰਗ ਦੀ ਉਸਾਰੀ ਦਾ ਕੋਈ ਕੰਮ ਅੱਗੇ ਵਧੂ। ਭਾਵੇਂ ਕਿ ਪਿਛਲੇ ਦਿਨੀਂ ਇਸ ਨੂੰ ਲੈ ਕੇ ਬੀਬੀ ਮਾਨ ਨੇ ਆਖਿਆ ਕਿ ਹਾਂ, ਇਸ ਸਕੂਲ ਨੂੰ ਲੈ ਕੇ ਵੀ ਜਿਹੜਾ ਆ ਉਹ ਇਸ ਜਿਹੜਾ ਆ ਬਜਟ ਦੇ ਵਿੱਚ ਉਹ ਖਰਚਾ ਰੱਖਿਆ ਜਾਣਾ। ਇਹਦੇ ਬਾਰੇ ਵੀ ਅਗਲੇ ਦਿਨਾਂ ਵਿੱਚ ਕੀ ਸਕੂਲ ਲਈ ਬਜਟ ਜਿਹੜਾ ਰੱਖ ਦਿੱਤਾ ਗਿਆ, ਕੀ ਸਕੂਲ ਦੀਆਂ ਅਗਲੀਆਂ ਪੂਣੀਆਂ ਕੋ ਕੱਤੀਆਂ ਜਾਣਗੀਆਂ, ਇਹ ਵੀ ਚਰਚਾ ਕਰਾਂਗੇ। ਸੋ ਦੋਸਤੋ, ਨੂਰਮਹਿਲ ਸ਼ਹਿਰ ਵਾਸੀਆਂ ਲਈ ਇਹ ਜਿੰਨੇ ਵੀ ਐਮਐਲਏ ਵੱਲੋਂ ਕੰਮ ਕਰਨ ਦਾ ਜਿਹੜਾ ਵਾਅਦਾ ਕੀਤਾ ਆ, ਇਹ ਵੋਟਾਂ ਤੋਂ ਪਹਿਲਾਂ ਪਹਿਲਾਂ ਅਗਰ ਇਹ ਕੰਮ ਹੋ ਜਾਂਦੇ ਨੇ ਤਾਂ ਸ਼ਹਿਰ ਵਾਸੀ ਜ਼ਰੂਰ ਜਿਹੜਾ ਆ ਉਹ ਇਹ ਸਰਕਾਰ ਦੀ ਵਾਹ ਵਾਹ ਕਰ ਸਕਦੇ ਆ। ਜੇ ਇਹ ਕੰਮ ਨਹੀਂ ਹੋਏ ਤਾਂ ਫਿਰ ਤੁਹਾਨੂੰ ਇਹਦੇ ਬਾਰੇ ਤਾਂ ਚੰਗੀ ਤਰ੍ਹਾਂ ਪਤਾ ਆ ਕਿ ਸ਼ਹਿਰ ਵਾਸੀਆਂ ਨੇ ਜਦੋਂ ਇਹ ਵੋਟਾਂ ਆਉਣੀਆਂ ਆ ਉਸ ਵੇਲੇ ਜਿਹੜਾ EVM machine ਨਾਲ ਅਗਰ ਵੋਟਾਂ ਪਈਆਂ ਜਾਂ ਮੋਹਰ ਲਾ ਕੇ ਜਿਹੜਾ ਆ ਸ਼ਹਿਰ ਵਾਸੀਆਂ ਨੇ ਆਪਣਾ ਫੈਸਲਾ ਦੇ ਦੇਣਾ। ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਜਿਹੜੀ ਆ ਉਹ ਕਿੰਨਾ ਕੁ ਸ਼ਹਿਰ ਵਾਸੀਆਂ ਨੂੰ ਖੁਸ਼ ਕਰ ਲੈਂਦੀ ਆ, ਇਹ ਵੀ ਆਪਣੇ ਆਪ ਵਿੱਚ ਇੱਕ ਸਵਾਲ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਕੀ ਉਹ ਸਰਕਾਰੀ ਦਫ਼ਤਰਾਂ, ਨਗਰ ਪੰਚਾਇਤ, ਬਿਜਲੀ ਦਫ਼ਤਰ ਕਹਿ ਲਓ ਜਾਂ ਜਿਹੜਾ ਆ ਸੀਵਰੇਜ ਬੋਰਡ ਤੋਂ ਆਪਣੇ ਪੱਧਰ ਤੇ ਕੰਮ ਕੀ ਕਰਵਾ ਲੈਂਦੇ ਆ? ਕਿਉਂਕਿ ਜਿਵੇਂ ਦੇਖਿਆ ਜਾਂਦਾ ਹੈ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਆ ਉਹ ਆਪਣੇ ਆਪ 'ਚ ਵੱਡੀ ਦਿਸ ਰਹੀ ਆ, ਪਰ ਕੰਮ ਜਿਵੇਂ ਦੇਖਦੇ ਹਾਂ ਅਸੀਂ ਐਮਐਲਏ ਤੋਂ ਬਗੈਰ ਹੋਰ ਵੀ ਜੇ ਗੱਲ ਕੀਤੀ ਜਾਵੇ ਹੇਠਲੇ ਪੱਧਰ ਤੇ, ਬੇਸ਼ੱਕ ਆਉਣ ਵਾਲੀ ਜਿਹੜੀ ਨਗਰ ਕੌਂਸਲ ਦੇ ਵਿੱਚ ਜਿਹੜੇ ਕੌਂਸਲਰ ਬਣਨ ਦੇ ਬਹੁਤ ਸਾਰੇ ਸ਼ੌਕੀਨ ਨੇ, ਉਸ ਕਮੇਟੀ ਦੇ ਵਿੱਚ ਪ੍ਰਧਾਨ ਬਣਨ ਦੇ ਬਹੁਤ ਸਾਰੇ ਚਾਹਵਾਨ ਨੇ, ਪਰ ਅਜੇ ਤੱਕ ਜੇ ਦੇਖਿਆ ਜਾਵੇ ਇਸ ਸ਼ਹਿਰ ਦੇ ਵਿੱਚ ਕੋਈ ਅਜਿਹਾ ਚਿਹਰਾ ਜਿਹੜਾ ਆ ਉਹ ਉੱਭਰ ਕੇ ਸਾਹਮਣੇ ਨਜ਼ਰ ਨਹੀਂ ਆ ਰਿਹਾ, ਜਿਹੜਾ ਹੁਣ ਤੋਂ ਹੀ ਸ਼ਹਿਰ ਦੇ ਵਿੱਚ ਇਹਨਾਂ ਕੰਮਾਂ ਨੂੰ ਕਰਵਾਉਣ ਲਈ ਇਹਨਾਂ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਉੱਤੇ ਆਪਣਾ ਔਰਾ ਰੱਖਦਾ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਕਈਆਂ ਦੇ ਮਨ 'ਚ ਇਹ ਹੈ ਵੀ ਸ਼ਾਇਦ ਪ੍ਰਧਾਨ ਬਣ ਕੇ ਇਹ ਕੰਮ ਕੀਤੇ ਜਾ ਸਕਦੇ ਆ, ਜਦੋਂ ਕਿ ਕਈ ਜਿਹੜੇ ਆਗੂ ਆ ਪਹਿਲਾਂ ਹੀ ਉਹ ਆਪਣੇ ਕੰਮ ਕਰਨ ਦੀ ਜਿਹੜੀ ਉਹਨਾਂ ਦੀ ਕਹਿ ਸਕਦੇ ਆ ਯੋਜਨਾ ਹੁੰਦੀ ਆ, ਉਹ ਸ਼ਹਿਰ ਦੇ ਵਿੱਚ ਅਸਰ ਛੱਡ ਜਾਂਦੇ ਆ। ਹਾਂ, ਇਹ ਜ਼ਰੂਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਵਿੱਚ ਕੋਈ ਅਜਿਹਾ ਚਿਹਰਾ ਨਜ਼ਰ ਆਵੇ, ਪਰ ਅਜੇ ਤੱਕ ਅਸੀਂ ਇਹਦੇ ਬਾਰੇ ਕੁਝ ਵੀ ਕਹਿਣ ਲਈ ਤਿਆਰ ਨਹੀਂ। ਸੋ ਦੋਸਤੋ, ਅੱਜ ਦਾ ਨੂਰਮਹਿਲ ਦੇ ਵਿੱਚ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਦਾ ਜਿਹੜਾ ਗੇੜਾ ਸੀ, ਭਾਵੇਂ ਉਹ 58 ਪਰਿਵਾਰਾਂ ਨੂੰ ਘਰ ਬਣਾਉਣ ਨੂੰ ਲੈ ਕੇ ਜਿਹੜੀ ਹੈ ਸੈਂਕਸ਼ਨ ਹੋਏ ਫਾਰਮ ਜਿਹੜੇ ਆ ਉਹ ਵੰਡਣ ਦਾ ਸੀ ਪ੍ਰੋਗਰਾਮ, ਉਹਨੂੰ ਲੈ ਕੇ ਉਹਨਾਂ ਨੇ ਆਪਣੇ ਵਰਕਰਾਂ ਨੂੰ ਲੈ ਕੇ, ਸਰਕਾਰੀ ਅਫਸਰਾਂ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਆ, ਸਖਤ ਹਦਾਇਤਾਂ ਕੀਤੀਆਂ ਆ ਕਿ ਜਿਹੜੇ ਪੈਂਡਿੰਗ ਕੰਮ ਆ ਉਹਨਾਂ ਨੂੰ ਜਲਦੀ ਨਿਬੇੜਿਆ ਜਾਵੇ। ਇਹ ਕਿੰਨੇ ਕੁ ਕੰਮ ਨਿਬੜਦੇ ਆ, ਇਸ ਨੂੰ ਲੈ ਕੇ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਚਰਚਾ ਕਰਾਂਗੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਇਸ ਵੀਡੀਓ ਨੂੰ ਲਾਈਕ ਦੋਸਤੋ ਜ਼ਰੂਰ ਕਰਿਓ, ਅੱਗੇ ਸ਼ੇਅਰ ਵੀ ਆਪਣੇ ਦੋਸਤਾਂ ਤੱਕ ਤੁਸੀਂ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਚੰਗੀ ਕੋਈ ਰਾਏ ਹੋਵੇ ਨੂਰਮਹਿਲ ਸ਼ਹਿਰ ਲਈ, ਨਕੋਦਰ ਸ਼ਹਿਰ ਲਈ, ਉਹ ਵੀ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਜੋ ਕਈ ਵੀਰ ਸਾਡੇ ਨੈਗੇਟਿਵ ਕਮੈਂਟ ਕਰਦੇ ਆ, ਉਹ ਆਪਣੀ ਸੋਚ ਦਾ ਜਿਹੜਾ ਆ ਉਹ ਕਹਿ ਸਕਦੇ ਆ ਕਿ ਉਹ ਮੁਜ਼ਾਹਰਾ ਕਰ ਜਾਂਦੇ ਨੇ, ਉਹਨਾਂ ਨਾਲ ਵੀ ਅਸੀਂ ਸਹਿਮਤ ਆ। ਸੋ ਧੰਨਵਾਦ ਆ। ਕੱਲ੍ਹ ਤੁਹਾਡੇ ਲਈ ਇੱਕ ਹੋਰ ਨਵਾਂ ਮੁੱਦਾ ਲੈ ਕੇ ਆਵਾਂਗੇ, ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।